ਔਰ ਇਹ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਸੀ, ਇਹ ਪਿਛਲੇ ਸਾਲ 2023 ਦੇ ਵਿੱਚ 5 ਅਪ੍ਰੈਲ ਨੂੰ ਅਸੀਂ ਪਟਿਆਲੇ ਤੋਂ ਸਿਰਫ 4 ਸ਼ਹਿਰਾਂ ਦੇ ਵਿੱਚ ਸ਼ੁਰੂ ਕੀਤਾ ਸੀ। ਹੁਣ ਇਹ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਹੋ ਰਿਹਾ। ਲੋਕ ਬਿਮਾਰ ਹੁੰਦੇ ਆ, ਉਹਦਾ ਇਲਾਜ ਕਰਦੇ ਆ। ਉਹ ਬਿਮਾਰ ਨਾ ਹੋਣ, ਉਹਦੇ ਵਾਸਤੇ ਕੀ ਕਰਨਾ ਚਾਹੀਦਾ? ਉਹਦੇ ਵਾਸਤੇ ਇਸ ਤੋਂ ਵਧੀਆ ਸਾਇੰਸ ਦੁਨੀਆ ਵਿੱਚ ਨਹੀਂ ਹੈ। ਅੱਜ ਇਸ ਵੇਲੇ ਜਦੋਂ ਤੁਸੀਂ ਇੱਥੇ ਯੋਗ ਕਰ ਰਹੇ ਸੀ, ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ, ਦਰਜਨਾਂ ਸ਼ਹਿਰਾਂ ਦੇ ਵਿੱਚ ਔਰ ਸਾਡੇ 550 ਤੋਂ ਜ਼ਿਆਦਾ ਟ੍ਰੇਨ ਜਿਹੜੇ ਟ੍ਰੇਨਰ ਆ, ਉਹ ਯੋਗਾ ਕਰਾਉਂਦੇ ਆ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਸੀਐਮ ਦੀ ਯੋਗਸ਼ਾਲਾ ਵਿੱਚ ਤੁਹਾਡਾ ਸਵਾਗਤ ਕਰਦਾ ਔਰ ਆਪਣੇ ਜਿਹੜੇ ਮੇਰੇ ਕੁਲੀਗਸ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਬ੍ਰਹਮ ਸ਼ੰਕਰ ਜਿੰਪਾ ਜੀ, ਡਾਕਟਰ ਜੋਤ ਜੀ, ਸਾਰੇ ਜਿੰਨੇ ਸਾਡੇ ਚੇਅਰਮੈਨ, ਸੀਨੀਅਰ ਲੀਡਰਸ, ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ, ਐਸਐਸਪੀ, ਪੂਰਾ ਜ਼ਿਲ੍ਹਾ ਪ੍ਰਸ਼ਾਸਨ, ਐਨਜੀਓਜ਼, ਜਿੰਨੇ ਵੀ ਮੇਰੇ ਭਰਾ ਤੇ ਭੈਣਾਂ ਇੱਥੇ ਯੋਗ ਕਰਨ ਆਏ ਆ, ਮੈਂਬਰਸ ਆਫ the media ਔਰ ਉਚੇਚੇ ਤੌਰ ਤੇ ਮੇਰਾ ਜਿਹੜਾ ਡਿਪਾਰਟਮੈਂਟ ਆਫ ਮੈਡੀਕਲ ਐਜੂਕੇਸ਼ਨ ਹੈ ਔਰ ਜਿਹੜੀ ਤੁਹਾਡੇ ਇੱਥੇ ਹੀ ਸਥਿਤ ਜਿਹੜੀ ਯੂਨੀਵਰਸਿਟੀ ਹੈ, ਗੁਰੂ ਰਵਿਦਾਸ ਆਯੁਰਵੈਦਾ ਯੂਨੀਵਰਸਿਟੀ, ਉਹਦੇ ਵੱਲੋਂ ਸਾਰਾ ਇਹਦਾ ਜਿਹੜਾ ਸਾਰਾ ਸੰਚਾਲਨ ਸਾਰੇ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ। ਔਰ ਮੈਨੂੰ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੇ ਕਰਦੇ ਹੋਏ ਬਹੁਤ ਖੁਸ਼ੀ ਮਿਲ ਰਹੀ ਹੈ ਕਿ ਜਿਹੜੇ ਇਨਸਾਨ ਨੇ ਪੰਜਾਬ ਦੇ ਲੋਕਾਂ ਨੂੰ ਚੰਗੀ ਸਿਹਤ ਦੇਣ ਲਈ ਇਹਦੀ ਸ਼ੁਰੂਆਤ ਕੀਤੀ, ਪਹਿਲਾਂ ਉਹਨਾਂ ਨੇ ਦਿੱਲੀ 'ਚ ਕੀਤੀ, ਉੱਥੇ ਬੰਦ ਹੋ ਗਿਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਔਰ ਇਹ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਸੀ, ਇਹ ਪਿਛਲੇ ਸਾਲ 2023 ਦੇ ਵਿੱਚ 5 ਅਪ੍ਰੈਲ ਨੂੰ ਅਸੀਂ ਪਟਿਆਲੇ ਤੋਂ ਸਿਰਫ 4 ਸ਼ਹਿਰਾਂ ਦੇ ਵਿੱਚ ਸ਼ੁਰੂ ਕੀਤਾ ਸੀ। ਹੁਣ ਇਹ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਹੋ ਰਿਹਾ। ਮੈਂ ਹੁਸ਼ਿਆਰਪੁਰ ਵਾਲਿਆਂ ਨੂੰ ਵਧਾਈ ਦਿੰਦਾ ਕਿ ਸਭ ਤੋਂ ਜ਼ਿਆਦਾ ਹੁਸ਼ਿਆਰਪੁਰ 'ਚ ਹੋ ਰਿਹਾ, ਤੁਸੀਂ ਪੂਰੇ ਪੰਜਾਬ ਵਿੱਚ ਪਹਿਲੇ ਨੰਬਰ ਤੇ ਹੋ। ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਨੇ ਸੋਚਿਆ ਕਿ ਅਸੀਂ ਜਿਹੜੇ ਡਾਕਟਰਸ ਆ, ਉਹ ਲੋਕ ਬਿਮਾਰ ਹੁੰਦੇ ਆ, ਉਹਦਾ ਇਲਾਜ ਕਰਦੇ ਆ। ਉਹ ਬਿਮਾਰ ਨਾ ਹੋਣ, ਉਹਦੇ ਵਾਸਤੇ ਕੀ ਕਰਨਾ ਚਾਹੀਦਾ? ਉਹਦੇ ਵਾਸਤੇ ਇਸ ਤੋਂ ਵਧੀਆ ਸਾਇੰਸ ਦੁਨੀਆ ਵਿੱਚ ਨਹੀਂ ਹੈ। ਸਾਰੀ ਦੁਨੀਆ ਦੇ ਵਿੱਚ ਜਿਹੜੀ ਹੈਗੀ ਆ, this is our own science, ਜਿਹੜੀ ਕਿ ਸਪਿਰਚੁਅਲ ਸਾਇੰਸ ਹੈ, ਇੰਡੀਅਨ ਸਾਇੰਸ ਹੈ, ਇੱਥੇ ਡਿਵੈਲਪ ਹੋਈ ਹੈ। ਇਹ ਸਾਰੀ ਜਿਹੜੀ ਸਾਡੀ ਸਾਇੰਸ ਹੈ, ਉਹਨਾਂ ਨੇ ਇਹਦਾ ਸਾਨੂੰ ਜਿਹੜਾ ਬੈਨੀਫਿਟ ਦਿੱਤਾ। ਅੱਜ ਇਸ ਵੇਲੇ ਜਦੋਂ ਤੁਸੀਂ ਇੱਥੇ ਯੋਗ ਕਰ ਰਹੇ ਸੀ, ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ, ਦਰਜਨਾਂ ਸ਼ਹਿਰਾਂ ਦੇ ਵਿੱਚ ਔਰ ਸਾਡੇ 550 ਤੋਂ ਜ਼ਿਆਦਾ ਟ੍ਰੇਨਡ ਜਿਹੜੇ ਟ੍ਰੇਨਰ ਆ, ਉਹ ਯੋਗਾ ਕਰਾਉਂਦੇ ਆ। ਹਰ ਜ਼ਿਲ੍ਹੇ ਦੇ ਵਿੱਚ ਸੁਪਰਵਾਈਜ਼ਰ ਹੈ, ਦੋ ਸਾਡੇ ਕੋਲੇ ਰਿਸੋਰਸ ਪਰਸਨਸ ਆ। ਉਹਨਾਂ ਨੇ ਸਾਰਾ ਇਹ ਜਿਹੜਾ ਸਾਡਾ ਨੈਟਵਰਕ ਆ, ਯੂਨੀਵਰਸਿਟੀ ਦੇ ਜਿੰਨੇ ਅਫੀਸ਼ੀਅਲਸ ਆ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਇਹ ਚੱਲ ਰਹੀ ਹੈ। ਤੇ ਜੇ ਸਾਰੇ ਲੋਕ ਰੋਜ਼ ਸਵੇਰੇ ਉੱਠ ਕੇ ਯੋਗ ਕਰਨਗੇ, ਲਾਫਟਰ ਸੈਸ਼ਨ ਅਟੈਂਡ ਕਰਨਗੇ, ਤਾਂ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਕਿ ਜਿਸ ਤਰ੍ਹਾਂ ਪੰਜਾਬੀਆਂ ਦੇ ਗੋਡੇ ਫੇਲ, ਗੁਰਦੇ ਫੇਲ, ਲਿਵਰ ਫੇਲ, ਇਹ ਸਾਰੇ ਫੇਲ ਬੰਦ ਹੋ ਜਾਣਗੇ। All your body organs, they come with lifetime warranty. ਰੱਬ ਵੱਲੋਂ ਕੋਈ ਕਮੀ ਨਹੀਂ ਹੁੰਦੀ, ਆਪਣੇ ਕੁਰੀਤੀਆਂ ਕਰਕੇ। ਤੇ ਇੱਕ last but not the least, ਮੈਂ ਤੁਹਾਨੂੰ ਆਪਣੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ, ਆਪਣੇ ਸਾਰੇ ਕੁਲੀਗਸ ਵੱਲੋਂ ਬੇਨਤੀ ਕਰਨਾ ਚਾਹੁੰਦਾ ਕਿ ਯੋਗ ਹਮੇਸ਼ਾ ਓਪਨ 'ਚ ਕੀਤਾ ਜਾਂਦਾ, ਖੁੱਲੀ ਜਗ੍ਹਾ ਕੀਤਾ ਜਾਂਦਾ। ਤੁਸੀਂ ਨੋਟ ਕੀਤਾ ਹੋਵੇਗਾ ਕਿ ਇਸ ਵਾਰੀ ਗਰਮੀ ਬਹੁਤ ਪਈ ਹੈ। ਕੀਤਾ ਜੀ ਮਹਿਸੂਸ ਤੁਸੀਂ? ਕੀਤਾ? ਅਜੇ ਵੀ ਜਿਹੜਾ ਹੁਸ਼ਿਆਰਪੁਰ ਹੈ, ਇਹ ਕੁਦਰਤ ਦੇ ਨੇੜੇ ਰਹਿੰਦਾ ਬਾਕੀਆਂ ਨਾਲੋਂ। ਬਾਕੀ ਸਾਰੇ ਪੰਜਾਬ ਤੋਂ ਤੁਸੀਂ ਬਿਹਤਰ ਹੋ, ਬਟ ਸਾਨੂੰ ਆਪਣਾ ਕਿਤੇ ਨਾ ਕਿਤੇ ਜਿਹੜਾ ਫੋਰੈਸਟ ਕਵਰ ਹੈ, ਉਹਨੂੰ ਵਧਾਉਣ ਦੀ ਲੋੜ ਹੈ। ਸਾਨੂੰ ਹੋਰ ਟਰੀ ਪਲਾਂਟੇਸ਼ਨ ਦੀ ਲੋੜ ਹੈ, ਸਾਨੂੰ ਹੋਰ ਗ੍ਰੀਨ ਸਪੇਸਿਸ, ਹੋਰ ਬਹੁਤ ਸਾਰੇ ਜਿਹੜੇ ਹੈਗੇ ਆ ਸਪੋਰਟਸ ਦੀ ਜਿਹੜੀ ਫੈਸਿਲਿਟੀਜ਼ ਹੈ, ਉਹ ਸਾਨੂੰ ਕ੍ਰੀਏਟ ਕਰਨ ਦੀ ਲੋੜ ਹੈ। ਕਿਉਂਕਿ ਜੇ ਜਿਹੜਾ ਯੋਗ ਹੈ, ਉਹਦੇ ਵਾਸਤੇ ਦੋ ਚੀਜ਼ਾਂ ਹੋਰ ਬਹੁਤ ਇੰਪੋਰਟੈਂਟ ਹੈ, ਬਾਕੀ ਸਾਰਾ ਕੁਝ ਦੱਸਿਆ ਜਾ ਚੁੱਕਿਆ। ਜੈਸਾ ਅੰਨ ਵੈਸਾ ਤਨ, ਇਹ ਕਿਹਾ ਜਾਂਦਾ ਜੀ। ਜਿਹੋ ਜਿਹਾ ਤੁਹਾਡਾ ਅਨਾਜ ਹੋਏਗਾ, ਤੁਹਾਡਾ ਅਨਾਜ ਵੀ ਠੀਕ ਹੋਣਾ ਚਾਹੀਦਾ, ਆਬੋ ਹਵਾ ਠੀਕ ਹੋਣੀ ਚਾਹੀਦੀ ਹੈ, ਵਾਤਾਵਰਣ ਠੀਕ ਹੋਣਾ ਚਾਹੀਦਾ, ਔਰ ਤੁਸੀਂ ਜਿਹੜਾ ਯੋਗ ਹੈ, ਇਹ ਤੁਹਾਨੂੰ ਆਪਣੇ ਆਪ ਨਾਲ ਕਨੈਕਟ ਕਰਦਾ ਹੈ। ਤੁਸੀਂ ਆਪਣੇ ਦੇ ਵਿੱਚ ਚੇਂਜਸ ਮਹਿਸੂਸ ਕਰੋਗੇ, ਤੁਸੀਂ ਅੱਛਾ ਮਹਿਸੂਸ ਕਰੋਗੇ ਜੇ ਰੋਜ਼ ਸਵੇਰੇ ਕਰੋਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਯੋਗ ਕਰੋ, ਰੋਜ਼ ਕਰੋ। ਸਾਡੇ ਮੁੱਖ ਮੰਤਰੀ ਸਾਹਿਬ ਦਾ ਵੀ ਕਹਿਣਾ, ਅਰਵਿੰਦ ਕੇਜਰੀਵਾਲ ਜੀ ਦਾ ਵੀ ਹੈ, ਔਰ ਅੱਜ ਉਹ ਸਾਡੇ ਵਿੱਚ ਜੇਲ੍ਹ ਚੋਂ ਰਿਹਾ ਹੋ ਕੇ ਵਾਪਸ ਆ ਰਹੇ ਆ। ਸੋ ਮੈਂ ਸਤਿਗੁਰ ਸੱਚੇ ਪਾਤਸ਼ਾਹ ਦਾ, ਭਗਵਾਨ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਸਾਇੰਸ ਦਿੱਤੀ ਆ, ਉਹ ਅੱਜ ਸਾਡੇ ਨਾਲ ਹੋਣਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਯੋਗ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਇਸੇ ਤਰ੍ਹਾਂ ਕੋਸ਼ਿਸ਼ ਕਰੋ ਤੁਸੀਂ ਕਿ ਜਿਹੜੇ ਤੁਹਾਡੇ ਗੁਆਂਢੀ, ਜਿਹੜੇ ਕਿਸੇ ਵੀ ਬਿਮਾਰੀ ਤੋਂ ਪੀੜਤ ਹੈ, ਜਿਹੜੇ ਸਾਡੇ ਟ੍ਰੇਨਰ ਹੈ, ਉਹ ਟ੍ਰੇਨਡ ਹੈ। ਇਹ ਸਿੰਪਲ ਯੋਗਾ which is for everybody. Suppose ਕਿਸੇ ਨੂੰ ਕੋਈ ਪਾਰਟਿਕੂਲਰ ਬਿਮਾਰੀ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਕੋਈ ਬੈਕ ਪ੍ਰੋਬਲਮ ਹੈ, ਗੋਡਿਆਂ ਦੀ ਪ੍ਰੋਬਲਮ ਹੈ, ਉਹਨੂੰ ਅਸੀਂ ਥੈਰੇਪਿਊਟਿਕ ਯੋਗਾ ਕਹਿੰਦੇ ਆ। ਸਾਡੇ ਬੰਦੇ ਉਹਦੇ ਵਾਸਤੇ ਵੀ ਟ੍ਰੇਨਡ ਹੈ। ਸੋ ਤੁਹਾਡੀ ਬਿਮਾਰੀ ਦੇ ਵਿੱਚ 100% ਨਹੀਂ ਮੈਂ ਕਹਿੰਦਾ, ਪਰ ਤੁਹਾਡੀ ਡੋਜ਼ ਰਿਡਕਸ਼ਨ ਹੋ ਸਕਦੀ ਹੈ। ਜਿੰਨੀ ਤੁਸੀਂ ਸ਼ੂਗਰ ਦੀ ਦਵਾਈ ਲੈਂਦੇ ਹੋ, ਅੱਧੀ ਰਹਿ ਜੇ, ਬਲੱਡ ਪ੍ਰੈਸ਼ਰ ਦੀ ਗੋਲੀ, ਜੇ ਤੁਸੀਂ ਆਪਣਾ ਭਾਰ ਘਟਾ ਲੈਂਦੇ ਹੋ, ਯੋਗ ਕਰਦੇ ਹੋ, ਹੋ ਸਕਦਾ ਤੁਹਾਨੂੰ ਲੈਣੀ ਨਾ ਪਵੇ ਜਾਂ ਡਿਲੇ ਹੋ ਜਾਏ। ਇਹ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਹੈ, they can be delayed and they can be prevented as well to a large extent, but ਕੁਛ ਤਾਂ ਰਹਿਣਗੀਆਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਯੋਗਾ ਡੇ ਦੀ ਔਰ ਉਮੀਦ ਕਰਦਾ ਕਿ ਤੁਸੀਂ ਯੋਗ ਕਰੋਗੇ, ਹਰ ਰੋਜ਼ ਕਰੋਗੇ ਔਰ ਹੋਰ ਲੋਕਾਂ ਨੂੰ ਇਹਦੇ ਨਾਲ ਕਨੈਕਟ ਕਰੋਗੇ ਤਾਂ ਕਿ ਉਹ ਵੀ ਜਿਹੜੇ ਹੈਗੇ ਆ ਬਿਮਾਰੀ ਰਹਿਤ ਜੀਵਨ ਜਿਹੜਾ ਬਤੀਤ ਕਰ ਸਕਣ। ਸੋ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਵਾਰ ਫਿਰ, ਆਪਣੇ ਜਿਹੜੇ ਮੇਰੇ ਹੁਸ਼ਿਆਰਪੁਰ ਦੇ ਕੁਲੀਗਸ ਆ ਉਹਨਾਂ ਨੂੰ ਔਰ ਸਮੁੱਚੇ ਤੁਹਾਨੂੰ ਸਾਰਿਆਂ ਨੂੰ ਯੋਗ ਦੀਆਂ ਵਧਾਈਆਂ ਔਰ ਬਹੁਤ ਬਹੁਤ ਧੰਨਵਾਦ।